ਕਿੱਥੇ ਕਿਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੁਹਈਆ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੁਹਈਆ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਛ ਹੈ ਬਹੁਤ ਕੁਝ ਹੈ ਮੇਰੇ ਕੋਲੇ ਵੀ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਦਾਰ ਕੁਸ਼ੀ ਕਰਨ ਦਾ ਯਤਨ ਕਰੋ ਜਿੰਨੇ ਲਾਂਚਨ ਜਿੰਨੇ ਚਿੱਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਧ ਸੁੱਟਣ ਵਾਸਤੇ ਗੰਧ ਚਦਾ ਵੜੋਂਗੇ ਨਾ ਤੇ ਤੁਹਾਨੂੰ ਗੰਧ ਜੀ ਵਾਰਨਾ ਤੁਸੀਂ ਮੈਨੂੰ ਘੋੜਾ ਬਣਾ ਕੇ ਮੈਦਾਨ ਚ ਛੱੜਤਾ ਬਸ ਇੰਨੀ ਅਪੀਲ ਹੈ ਕਿ ਡਾਹਾ ਨਾ ਪਾਇਓ ਜੇ ਫਿਰ ਭੱਜਿਆ ਨਹੀਂ ਜਾਣਾਗਾ ਕਿਉਂਕਿ ਮੁਕਾਬਲਾ ਬਹੁਤ ਤਕੜਾ ਹੈ ਜੇ ਡਾਹਾ ਪਾਤਾ ਤੇ ਫਿਰ ਘੋੜੇ ਤੋਂ ਭੱਜਿਆ ਨਹੀਂ ਜਾਣਾ ਫਿਰ ਦੋਸ਼ ਮੈਨੂੰ ਨਾ ਦਿਓ ਵਰਨਾ ਕਾਮਯਾਬੀ ਵਟ ਤੇ ਹੈ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਕੇਵਲ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਸਰਕਾਰ ਬਣਾ ਕੇ ਪੰਥ ਦੀ ਸੇਵਾ ਪੰਜਾਬ ਦੀ ਸੇਵਾ ਸਾਡਾ ਮਕਸਦ ਹੈ ਮੈਂ ਜਿੰਨਾ ਚਿਰ ਇਸ ਸੇਵਾ ਤੇ ਰਹੂੰਗਾ ਮੈਂ ਕੋਈ ਇਲੈਕਸ਼ਨ ਕਦੇ ਵੀ ਨਹੀਂ ਲੜਾਂ ਕਿ ਇਸ ਜਥੇਦਾਰ ਨੂੰ ਅਸੀਂ ਲਾਹਤ ਤੇ ਜਥੇਦਾਰੀ ਲੈਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਇੱਕ ਮਹੀਨਾ ਹੁੰਦੀ ਹੈ ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ ਇੱਕ ਮਹੀਨਾ ਮਿਆਦ ਹੁੰਦੀ ਹੈ ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਾ ਜਾ ਕੇ ਮੈਨੂੰ ਖੜਾ ਕਰਤਾ ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ ਤੇਰੇ ਸਿਰ ਦੇ ਉੱਤੇ ਪੈਰਾਂ 'ਚ ਨਹੀਂ ਬਿਠਾਇਆ ਤੇਰੇ ਸਿਰ ਤੇ ਬਿਠਾਤਾ ਮੈਨੂੰ ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਂਗਾ ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਪੰਜਾਬ ਸਰਕਾਰ ਆਈ ਬੜੀਆਂ ਉਮੀਦਾਂ ਨਾਲ ਲੋਕਾਂ ਨੇ ਲੈ ਕੇ ਆਂਦੀ ਔਰ ਪੰਜਾਬੀਆਂ ਨੂੰ ਚੁਟਕਲੇ ਸੁਣਾ ਸੁਣਾ ਲੁੱਟ ਲਿਆ ਪੰਜਾਬ ਉਧਾ ਮੁੱਖ ਮੰਤਰੀ ਸਾਨੂੰ ਚੁਟਕਲੇ ਬਣਾਈ ਕਿ ਸਮਣਾਈ ਗਿਆ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਗਏ ਅੱਜ ਵੀ ਕੱਟੀ ਜਾਂਦੇ ਆ ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕਰੀ ਜਾਂਦੇ ਆ ਲਈ ਜਾਂਦੇ ਆ ਲੁੱਟੀ ਜਾਂਦੇ ਆ ਸਾਡੇ ਕਿੱਥੇ ਕਿੱਥੇ ਜਾਇਦਾਦਾਂ ਔਰ ਮੇਰੇ ਕੋਲੇ ਲੰਬੀਆਂ ਲਿਸਟਾਂ ਜਿਹੜੀਆਂ ਪਹੁੰਚ ਗਈਆਂ ਔਰ ਮੈਨੂੰ ਕਿਸੇ ਬੀਜਪੀ ਨੇ ਕਿਸੇ ਕਾਂਗਰਸ ਨੇ ਕਿਸੇ ਝਾੜੂ ਵਾਲੇ ਨੇ ਮੋਹਈਆਂ ਨਹੀਂ ਕਰਵਾਈਆਂ ਤੁਹਾਡੇ ਨਾਲ ਗੱਡੀਆਂ 'ਚ ਬੈਠੇ ਬੰਦਿਆਂ ਨੇ ਮੋਹਈਆਂ ਕਰਾਈਆਂ ਹੋਈਆਂ ਚੇਤੇ ਰੱਖਿਓ ਜੀ ਬਹੁਤ ਕੁਝ ਹੈ ਬਹੁਤ ਕੁਝ ਹੈ ਮੇਰੇ ਕੋਲ ਵੀ ਤੁਸੀਂ ਦੇਖੋ ਮੇਰੀ ਛੱਡੋ ਤੁਸੀਂ ਮੇਰੀ ਪਾਰਟੀ ਦੇ ਕਿਸੇ ਆਗੂ ਕਿਸੇ ਵਰਕਰ ਦੀ ਜਿਹੜੀ ਹੈ ਉਹ ਕਰਦਾਰ ਕੁਸ਼ੀ ਕਰਨ ਦਾ ਯਤਨ ਕਰੋ ਕਿਉਂਕਿ ਉਦੋਂ ਮੈਂ ਕੱਲਾ ਸੀ ਹਾਲਾਂਕਿ ਪੰਥ ਮੇਰੇ ਨਾਲ ਖੜਿਆ ਪਰ ਅੱਜ ਮੇਰੇ ਨਾਲ 15 ਲੱਖ ਲੋਕ ਤਾਂ ਅੱਜ ਤੋਂ ਮੇਰੇ ਨਾਲ ਹੋ ਗਏ ਨੇ ਮੇਰੇ ਕਾਫਲੇ 'ਚ ਇਸ ਕਰਕੇ ਮੈਨੂੰ ਨਹੀਂ ਪਰਵਾਹ ਬਹੁਤੋਂ ਪਰਵਾਹ ਨਹੀਂ ਕੀਤੀ ਹੋਣੀ ਮੈਨੂੰ ਪਰਵਾਹ ਹੈ ਜਿਨਨੇ ਲਾਂਚਨ ਜਿਨਨੇ ਚਿੱਕੜ ਤੁਸੀਂ ਸੁੱਟਣੇ ਆ ਨਾ ਸੁੱਟ ਲੋ ਮੈਨੂੰ ਪਤਾ ਤੁਸੀਂ ਆਈਟੀ ਵਿੰਗ ਦੀਆਂ ਟੀਮਾਂ ਤਿਆਰ ਕੀਤੀਆਂ ਨੇ ਸੁੱਟ ਲੋ ਗੰਧ ਸੁਟਣ ਵਾਸਤੇ ਗੰਧ ਚਦਾ ਵੜੋਂਗੇ ਨਾ ਤੇ ਤੁਹਾਨੂੰ ਗੰਧ ਜੀ ਵਾੜਨਾ ਸੀ ਚੇਤੇ ਰੱਖਿਓ ਤੇ ਇਹ ਗੰਧ ਸੁਟਣ ਵਾਸਤੇ ਗੰਧ ਚ ਵੜੋਂਗੇ ਤੁਹਾਨੂੰ ਗੰਧ ਜੀ ਵਾੜਨਾ ਸੀ ਅਸੀਂ ਤੁਹਾਡੇ ਖਿਲਾਫ ਕੁਝ ਨਹੀਂ ਬੋਲਣਾ ਅਸੀਂ ਅਸੀਂ ਪੰਥਕ ਮੁੱਦਿਆਂ ਦੀ ਗੱਲ ਕਰਨੀ ਹੈ ਪੰਜਾਬ ਸਰਕਾਰ ਆਈ ਬੜੀਆਂ ਉਮੀਦਾਂ ਨਾਲ ਲੋਕਾਂ ਨੇ ਲੈ ਕੇ ਆਂਦੀ ਔਰ ਪੰਜਾਬੀਆਂ ਨੂੰ ਚੁਟਕਲੇ ਸੁਣਾਸਣਾ ਲੁੱਟ ਲਿਆ ਪੰਜਾਬ ਸਰਕਾਰ ਨੇ ਮੈਂ ਇੱਕ ਤੁਹਾਨੂੰ ਮੈਂ ਵੀ ਸੁਣਾਦਾ ਬੜੇ ਚਿਰ ਤੋਂ ਬੈਠਿਓ ਤੁਸੀਂ ਉਦਾਸ ਕਹਿੰਦੇ ਕੋਈ ਦਰਜੀ ਕੱਪੜੇ ਰੱਖਦਾ ਹੁੰਦਾ ਸੀ ਜਿਹੜਾ ਵੀ ਗਾਹਕ ਉਹਦੇ ਤੋਂ ਕੱਪੜੇ ਸਮਾਉਣਾ ਦਾ ਸੀ ਇੱਕ ਬੰਦਾ ਕੱਪੜੇ ਸਮਾਉਣ ਵਾਸਤੇ ਚਲਾ ਗਿਆ ਬੜਾ ਚਲਾਕ ਉਹ ਕਹਿੰਦਾ ਮੈਂ ਇਹਨੂੰ ਕੱਪੜਾ ਨਹੀਂ ਰੱਖਣ ਦੇਣਾ ਕਹਿੰਦਾ ਪਜਾਮਾ ਬਣਾ ਦੇ ਕਹਿੰਦਾ ਬਣਾ ਦੇਣਾ ਉਹਦਾ ਧਰਮ ਸੀ ਕੱਪੜੇ ਰੱਖਣਾ ਕਹਿੰਦਾ ਉਹ ਬੜਾ ਪਰੇਸ਼ਾਨ ਵੀ ਤਾਂ ਉੱਤੇ ਖੜ ਗਿਆ ਕਹਿੰਦਾ ਮੇਰੇ ਕੋਲ ਕੱਟ ਮੈਂ ਕਟਾ ਕੇ ਜਾਣਾ ਉਹ ਵੀ ਬੜਾ ਪਰੇਸ਼ਾਨ ਵੀ ਮੇਰਾ ਧਰਮ ਹੈ ਕੱਪੜੇ ਰੱਖਣਾ ਇਹ ਕੋਲ ਖੜ ਗਿਆ ਮੈਂ ਹੁਣ ਇਹ ਕੱਪੜਾ ਰੱਖਣਾ ਵਿੱਚੋਂ ਟੋਟਾ ਲਾਉਣਾ ਉਹਨੇ ਇੱਕ ਸਕੀਮ ਸੋਚੀ ਕਹਿੰਦਾ ਚੁਟਕਲਾ ਸੁਣਾਵਾਂ ਕਹਿੰਦਾ ਸੁਣਾ ਉਹ ਚੁਟਕਲਾ ਸੁਣਾਉਣ ਲੱਗ ਪਿਆ ਤੇ ਜਦੋਂ ਚੁਟਕਲਾ ਪੂਰਾ ਹੋਇਆ ਨਾ ਤੇ ਜਿਹੜਾ ਕੱਪੜੇ ਸਿਮਾਉਣ ਆਇਆ ਸੀ ਉਹ ਹੱਸਣ ਲੱਗ ਗਿਆ ਤੇ ਉਹ ਹੱਸਦੇ ਹੱਸਦੇ ਤਾਂ ਕਿਤੇ ਨਿਗਾ ਪਾਸੇ ਗਈ ਉਹਨੇ ਕੈਂਚੀ ਦਾ ਟੱਕ ਮਾਰ ਕੇ ਟੁਕੜਾ ਲਾ ਲਿਆ ਕਹਿੰਦਾ ਇੱਕ ਹੋਰ ਸੁਣਾ ਕੱਪੜੇ ਸਿਮਾਉਣ ਵਾਲਾ ਕਹਿੰਦਾ ਇੱਕ ਹੋਰ ਸੁਣਾ ਉਹ ਕਹਿੰਦਾ ਰਹਿਣ ਦੇ ਜੇ ਦੂਜਾ ਸੁਣਾਇਆ ਨਾ ਤੇ ਤੇਰਾ ਪਜਾਮਾ ਨਹੀਂ ਬਣਨਾ ਤੇ ਸਾਨੂੰ ਚੁਟਕਲੇ ਸੁਣਾਈ ਗਏ ਮੌਜੂਦਾ ਮੁੱਖ ਮੰਤਰੀ ਸਾਨੂੰ ਚੁਟਕਲੇ ਬਣਾਈ ਗਏ ਸੁਣਾਈ ਗਏ ਤੇ ਦਿੱਲੀ ਵਾਲੇ ਕੈਂਚੀਆਂ ਦੇ ਨਾਲ ਸਾਡੇ ਟੁਕੜੇ ਕੱਟੀ ਗਏ ਅੱਜ ਵੀ ਕੱਟੀ ਜਾਂਦੇ ਆ ਅਸੀਂ ਚੁਟਕਲੇ ਸੁਣੀ ਜਾਂਦੇ ਆ ਤੇ ਉਹ ਸਾਡੇ ਕੈਂਚੀ ਨਾਲ ਟੁਕੜੇ ਕਰੀ ਜਾਂਦੇ ਆ ਲਈ ਜਾਂਦੇ ਆ ਲੁੱਟੀ ਜਾਂਦੇ ਆ ਸਾਨੂੰ ਲੈਂਡ ਪੂਲਿੰਗ ਪਾਲਸੀ ਇਹ ਬਹੁਤ ਮਾੜੀ ਐ ਮਾੜੀ ਪੰਜਾਬ ਵਾਸਤੇ ਕੋਈ ਸਰਕਾਰ ਆਈ ਉਹ ਨਸ਼ਾ ਮਾਫੀਆ ਲੈ ਕੇ ਆ ਗਈ ਡਰਗ ਮਾਫੀਆ ਲੈ ਕੇ ਆ ਗਈ ਕੋਈ ਸਰਕਾਰ ਆਈ ਗੈਂਗਸਟਰ ਮਾਫੀਆ ਲੈ ਕੇ ਆ ਗਈ ਤੇ ਇਹ ਸਰਕਾਰ ਆਈ ਇਹ ਭੂਮੀ ਮਾਫੀਆ ਲੈ ਕੇ ਨਹੀਂ ਆਈ ਆਪ ਭੂਮੀ ਮਾਫੀਆ ਬਣ ਗਏ ਇਹ ਗੱਲ ਚੇਤੇ ਰੱਖਿਓ ਪੰਜਾਬ ਦੀਆਂ ਜ਼ਮੀਨਾਂ ਖੋਹਣਾ ਜਿਹੜਾ ਹੈ ਉਹ ਮਕਸਦ ਨਹੀਂ ਹੈ ਪੰਜਾਬ ਦੇ ਡੈਮੋਗ੍ਰਾਫ ਨੂੰ ਵਿਗਾੜਨਾ ਇਹ ਬੜੀ ਗੁੱਜੀ ਸਾਜ਼ਿਸ਼ ਹੈ ਇਸ ਇਸ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਾਡਾ ਡੈਮੋਗ੍ਰਾਫ ਚੇਂਜ ਕਰਨਾ ਇਹ ਜਿਹੜੇ ਜ਼ਮੀਨਾਂ ਕੱਟੀਆਂ ਜਾ ਰਹੀਆਂ ਨਾ ਜਿਹੜੀਆਂ ਜ਼ਮੀਨਾਂ ਖੋਈਆਂ ਜਾ ਰਹੀਆਂ ਇਹਨਾਂ ਜ਼ਮੀਨਾਂ ਦੇ ਉੱਤੇ ਵਸਣਾ ਕਿਹਨੇ ਆ ਸਾਡੀ ਤਾਂ ਪਾਪੂਲੇਸ਼ਨ ਡਾਊਨ ਹੋ ਗਈ ਹੈ। 1 ਚਾਈਲਡ ਪਾਲਿਸੀ ਦੇ ਨਾਲ। ਇਹਨਾਂ ਜ਼ਮੀਨਾਂ ਤੇ ਗੈਰ ਪੰਜਾਬੀਆਂ ਨੇ ਵਸਣਾ ਆ ਕੇ ਇਸ ਗੈਰ ਪੰਜਾਬੀਆਂ ਨੂੰ ਵਸਾ ਕੇ ਸਾਨੂੰ ਲੈਂਡ ਪੂਲਿੰਗ ਪਾਲਿਸੀ ਰਾਹੀਂ ਤਬਾਹ ਕਰਨ ਦਾ ਇੱਕ ਯਤਨ ਹੈ। ਇਹ ਮਾਮੂਲੀ ਗੱਲ ਨਹੀਂ ਹੈ ਸਾਧ ਸੰਗਤ ਜੀ। ਇਸ ਪੱਖੋਂ ਵੀ ਸਾਨੂੰ ਜਿਹੜਾ ਬਹੁਤ ਸੁਚੇਤ ਹੋਣ ਦੀ ਲੋੜ ਹੈ। ਆ ਬੀਬੀ ਜੀ ਮੱਥਾ ਪੜ ਕੇ ਗਏ ਨੇ। ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਤੁਰੰਤ ਕਰਾਈ ਜਾਣ ਹੋ ਕਿਉਂ ਨਹੀਂ ਰਹੇ ਫਾਇਦਾ ਕਿਹਨੂੰ ਹੈ ਫਾਇਦਾ ਮਦੂਜਾ ਜਿਹੜੀ ਸਥਾਪਤ ਹੈ ਰ ਹੈ ਉਹਨੂੰ ਸਭ ਤੋਂ ਵੱਡਾ ਫਾਇਦਾ ਹੈ ਜੇ ਇਲੈਕਸ਼ਨ ਨਹੀਂ ਹੁੰਦੇ ਤਾਂ ਤੇ ਫਿਰ ਰਲਿਆ ਕੌਣ ਹੈ ਕੇਂਦਰ ਸਰਕਾਰ ਦੇ ਨਾਲ ਬੀਜੇਪੀ ਦੇ ਨਾਲ ਜਿਹਨੂੰ ਫਾਇਦਾ ਦੇ ਰਹੀ ਹੈ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਨਾ ਕਰਵਾ ਕੇ ਫਾਇਦਾ ਨਹੀਂ ਦੇ ਰਹੀ ਹੈ ਕਿਉਂ ਨਹੀਂ ਭਾਰਤ ਸਰਕਾਰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਵਾਉਂਦੀ ਕਿਉਂ ਇਹਨਾਂ ਨੂੰ ਸ਼ੈਲਟਰ ਦੇ ਰਹੀ ਐ ਕਿਉਂ ਇਹਨਾਂ ਨੂੰ ਜਿਹੜਾ ਸਾਡੀਆਂ ਸੰਸਥਾਵਾਂ ਨੂੰ ਕਮਜ਼ੋਰ ਕਰਨ ਦੇ ਰਹੀ ਆ ਉਹ ਇਹ ਉਹਦੀ ਬਦਨੀਤੀ ਨਹੀਂ ਐ ਕਿੰਨਾ ਚਿਰ ਤੁਸੀਂ ਕੁਗੜੀ ਦੇ ਖੰਭਾ ਵਾਂਗੂ ਇਹਨਾਂ ਨੂੰ ਆਪਣੇ ਥੱਲੇ ਲੁਕੋ ਕੇ ਰੱਖੋਗੇ ਆਖਰ ਨੂੰ ਤਾਂ ਬਾਹਰ ਕੱਢਣਾ ਪਊਗਾ ਇਹਨਾਂ ਨੂੰ ਔਰ ਪਾਰਸ ਸਰਕਾਰ ਨੂੰ ਤੁਰੰਤ ਅੱਜ ਦਾ ਇਹ اجلاس ਜਿਹੜਾ ਹੈ ਇਹ ਵੀ ਮੰਗ ਕਰਦਾ ਹੈ ਭੈਣ ਜੀ ਨੇ ਜਿਹੜਾ ਹੈ ਉਹ ਤੁਹਾਡੀ ਪ੍ਰਵਾਨਗੀ ਲਈ ਐ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਕਰਾਏ ਜਾਣ ਜੇ ਇਲੈਕਸ਼ਨ ਨਹੀਂ ਹੁੰਦੇ ਤੇ ਫਿਰ ਇਹ ਭਗੋੜਾ ਦਲ ਤੇ ਬੀਜੇਪੀ ਜਿਹੜੀ ਹੈ ਇਹ ਰਲੇ ਹੋਏ ਆ ਰਲੇ ਹੋਏ ਆ ਆ ਕਰਨੈਲ ਸਿੰਘ ਜੀ ਪੰਜੋਲੀ ਬੈਠੇ ਆ ਇਹਨਾਂ ਨੇ ਇੱਕ ਗੱਲ ਸੁਣਾਈ ਮੈਨੂੰ ਮੈਂ ਸਾਂਝੀ ਕਰਦੇ ਆ ਬੜੀ ਵਧੀਆ ਕਹਿੰਦੇ ਜਦੋਂ ਬਰਨਾਲਾ ਸਾਹਿਬ ਮੁੱਖ ਮੰਤਰੀ ਸੀ ਨਾ ਤੇ ਮੇਰੇ ਇੱਕ ਦੋਸਤ ਤੇ ਐਨਐਸਐ ਲਾਤਾ ਬਰਨਾਲਾ ਸਰਕਾਰ ਵਾਲੀ ਐਨਐਸਏ ਲੱਗ ਗਿਆ ਤੇ ਜਦੋਂ ਬਰਨਾਲਾ ਸਰਕਾਰ ਸਰਜੀਤ ਸਿੰਘ ਜੀ ਬਰਨਾਲਾ ਨੂੰ ਤਲਬ ਕੀਤਾ ਨਾ ਅਕਾਲ ਤਖਤ ਸਾਹਿਬ ਤੇ ਤੇ ਕਹਿੰਦਾ ਮੇਰੇ ਦੋਸਤ ਪਜੋਲੀ ਸਾਹਿਬ ਕਹਿੰਦੇ ਮੇਰਾ ਉਹ ਦੋਸਤ ਜਿਹੜਾ ਸੀ ਨਾ ਕਹਿਣ ਲੱਗਿਆ ਯਾਰ ਚੱਲੀਏ ਅੰਮ੍ਰਿਤਸਰ ਕਹਿੰਦਾ ਕਿਉਂ ਕਹਿੰਦੇ ਬਰਨਾਲਾ ਸਾਹਿਬ ਨੇ ਮੇਰੇ ਤੇ ਐਨਐਸਏ ਲਵਾਈ ਸੀ ਮੈਂ ਉਥੇ ਦਾ ਤਮਾਸ਼ਾ ਦੇਖਣਾ ਕਹਿੰਦੇ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਹੱਥ ਜੋੜ ਕੇ ਗਲ ਚ ਪੱਟੀ ਪਾ ਕੇ ਫਕੀਲ ਦੇ ਸਾਹਮਣੇ ਖੜੇ ਨਾ ਤੇ ਮੇਰਾ ਉਹੀ ਦੋਸਤ ਮੈਨੂੰ ਕਹਿੰਦਾ ਕਹਿੰਦਾ ਯਾਰ ਇੰਉਂ ਜੀ ਕਰਦਾ ਵੀ ਮੈਂ ਬਰਨਾਲਾ ਸਾਹਿਬ ਦੇ ਪੈ ਜਿਹੜਾ ਤਮਾਸ਼ਾ ਦੇਖਣ ਗਿਆ ਸੀ ਸ੍ਰੀ ਅਕਾਲ ਤਖਤ ਸਾਹਿਬ ਦਾ ਇਤਿਹਾਸ ਗਵਾਹ ਹੈ ਜਿਹੜਾ ਵੀ ਉੱਥੇ ਪੇਸ਼ ਹੋ ਜਾਂਦਾ ਨਾ ਤਨੋਂ ਮਨੋਂ ਉਹ ਸਿੱਖ ਸੰਗਤ ਦੇ ਵਿੱਚ ਰਹਿਮਤ ਦਾ ਪਾਤਰ ਬਣ ਕੇ ਨਿਕਲਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਇਤਿਹਾਸ ਦਾ ਪਹਿਲਾ ਇਨਸਾਨ ਹੈ ਸ਼ਾਇਦ ਆਖਰੀ ਵੀ ਹੋਵੇ ਜਿਹੜਾ ਅਕਾਲ ਤਖਤ ਸਾਹਿਬ ਦੇ ਪੇਸ਼ ਹੋਇਆ ਔਰ ਸੰਗਤ ਦਾ ਸਤਕਾਰ ਲੈਣ ਦੀ ਬਜਾਏ ਤਰਸਕਾਰ ਲੈ ਕੇ ਨਿਕਲਿਆ ਉੱਥੋਂ ਇਤਿਹਾਸ ਦਾ ਪਹਿਲਾ ਪਰਸਨ ਸ਼ਾਇਦ ਇਤਿਹਾਸਿਕ ਅਜੇ ਹੋਵੇ ਵੀ ਨਾ ਪਹਿਲਾ ਪਰਸਨ ਹੈ ਜਿਹੜਾ ਸੰਗਤ ਦਾ ਸਤਕਾਰ ਲੈਣ ਦੀ ਬਜਾਏ ਉਥੋਂ ਤਰਸਕਾਰ ਲੈ ਕੇ ਨਿਕਲਿਆ ਹੈ। ਸ੍ਰੀ ਅਕਾਲ ਤਖਤ ਸਾਹਿਬ ਬਹੁਤ ਮਹਾਨ ਹੈ। ਔਰ ਮੈਂ ਆਪ ਜੀ ਨੂੰ ਇੱਕ ਗੱਲ ਹੋਰ ਕਹਿ ਦਿਆਂ ਕਿ ਜਦੋਂ-ਜਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੌਮੀ ਸੰਕਟ ਆਉਂਦਾ ਹੈ ਨਾ ਤੇ ਮੈਂ ਪਹਿਲਾ ਹੀ ਅਕਾਲ ਤਖਤ ਦਾ ਜਥੇਦਾਰ ਨਹੀਂ ਹਾਂ ਜਿਨੇ ਇਹ ਸੇਵਾ ਸੰਭਾਲੀ ਹੈ ਮੇਰੇ ਤੋਂ ਪਹਿਲਾਂ ਸਭ ਤੋਂ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਸਿੰਘ ਸਾਹਿਬ ਜਥੇਦਾਰ ਤੇਜਾ ਸਿੰਘ ਜੀ ਅਕਰਪੁਰੀ ਉਹ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੇਵਾ ਨਿਭਾਉਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਟਾਰੀ ਦੇ ਵਿੱਚ 1940 ਦੇ ਵਿੱਚ ਕਾਨਫਰੰਸ ਹੋਈ ਸੀ ਸਰਬੰਹਿੰਦ ਕਾਨਫਰੰਸ ਦੂਜੇ ਜਥੇਦਾਰ ਉਦਮ ਸਿੰਘ ਜੀ ਨਾਗੋਕੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਸੀ 4 ਸਾਲ ਦੋਵੇਂ ਅਹੁਦਿਆਂ ਤੇ ਰਹੇ ਤੇ ਉਹਨਾਂ ਦੇ ਦੌਰ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਫਾਈਨੈਂਸ਼ੀਅਲੀ ਬਹੁਤ ਮਜ਼ਬੂਤ ਹੋਈ ਕਿਉਂਕਿ ਸ੍ਰੀ ਨਨਕਾਣਾ ਸਾਹਿਬ ਸ੍ਰੀ ਮੁਕਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਇੱਕ ਸ੍ਰੀ ਤਰਨਤਾਰਨ ਸਾਹਿਬ ਇਹਨਾਂ ਚਾਰ ਗੁਰਦੁਆਰਾ ਸਹਿਬਾਨ ਦਾ ਸਿੱਧਾ ਪ੍ਰਬੰਧ ਜਿਹੜਾ ਸੀ ਉਹਨਾਂ ਦੀ ਪ੍ਰਧਾਨਗੀ ਕਾਲ ਦੇ ਵਿੱਚ ਲਿਆ ਗਿਆ ਬਾਅਦ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸਰਦਾਰ ਉਦਮ ਸਿੰਘ ਜੀ ਨਾਗੋਕੇ ਤੀਸਰੇ ਜਤੇਦਾਰ ਅਛਰ ਸਿੰਘ ਜੀ ਇਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਫਾਰਗ ਹੋਣ ਤੋਂ ਬਾਅਦ ਔਰ ਇਹਨਾਂ ਦੀ ਗਵਾਹੀ ਦੇ ਵਿੱਚ ਕਰਨਾਲ ਦੇ ਵਿੱਚ ਸਰਬਿੰਦ ਅਕਾਲੀ ਕਾਨਫਰੰਸ ਹੋਈ ਫਿਰ ਜਥੇਦਾਰ ਮੋਨ ਸਿੰਘ ਜੀ ਤੜ ਇਹ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਇਹਨਾਂ ਦੀ ਖਾਸੀਅਤ ਹੈ ਜਦੋਂ ਪਾਰਟੀ ਦੇ ਕੁਝ ਲੀਡਰਾਂ ਨੇ ਕਿਹਾ ਤੜ ਸਾਹਿਬ ਤੁਹਾਡੀ ਭਾ ਪ੍ਰਧਾਨਗੀ ਜਿਹੜੀ ਹੈ ਨਾ ਹੁਣ ਸਾਨੂੰ ਚੰਗੀ ਨਹੀਂ ਲੱਗਦੀ ਕਹਿੰਦੇ ਆ ਲਓ ਅਸਤੀਫਾ ਤੇ ਕਰੇ ਤੁਰ ਗਏ ਕਰੇ ਤੁਰ ਗਏ ਕਹਿੰਦੇ ਠੀਕ ਹੈ ਲਓ ਆ ਲਓ ਤੇ ਚੌਥੇ ਸంత ਹਰਚੰਦ ਸਿੰਘ ਜੀ ਲੰਗੋਵਾਲ ਜਿਹੜੇ ਤੱਕ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ ਜਿਨ੍ਹਾਂ ਨੇ ਅਕਾਲੀ ਦਲ ਦੀ ਪ੍ਰਧਾਨਗੀ ਸੰਭੀ ਗਿਆਨੀ ਭਪਿੰਦਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਭਪਿੰਦਰ ਸਿੰਘ ਜੀ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਸੀ ਜਥੇਦਾਰ ਅਕਾਲ ਤਖਤ ਸਾਹਿਬ ਵੀ ਰਹੇ ਔਰ ਰਾਜ ਸਭਾ ਦੇ ਮੈਂਬਰ ਬਣੇ ਔਰ ਜਦੋਂ 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਿਆ ਤੇ ਉਹਦੇ ਪਹਿਲੇ ਚੀਫ ਮਿਨਿਸਟਰ ਬਣੇ ਗੁਰਮukh ਸਿੰਘ ਜੀ ਮੁਸਾਫਰ ਉਸ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਜਿਹੜੇ ਕਹਿੰਦੇ ਆ ਨਾ ਯਕਾਲ ਤਖਤਾ ਦਾ ਜਥੇਦਾਰ ਜੀ ਪ੍ਰਧਾਨ ਬੰਨਾ ਚਾਹੁੰਦਾ ਸੀ ਫਲਾਨਾ ਟਮਕਾ ਇੱਕ ਇਤਿਹਾਸ ਹੈ ਸਾਡਾ ਇਹ ਕੋਈ ਮਾੜੀ ਗੱਲ ਨਹੀਂ ਹੈ ਇਹ ਸਾਡਾ ਇਤਿਹਾਸ ਹੈ ਜਦੋਂ ਜਦੋਂ ਸ਼ਰੋਮਣੀ ਅਕਾਲੀ ਦੇ ਵਿੱਚ ਦਲ ਦੇ ਵਿੱਚ ਕੋਈ ਅਧੋਗਤੀ ਆਈ ਹੈ ਤੇ ਉਦੋਂ ਫਿਰ ਧਾਰਮਿਕ ਬੰਦਿਆਂ ਨੇ ਧਾਰਮਿਕ ਸਾਡੀ ਲੀਡਰਸ਼ਿਪ ਨੇ ਰਾਜਨੀਤੀ ਦੀ ਕਮਾਂਡ ਵੀ ਜਿਹੜੀ ਆ ਉਹ ਨਾਲ ਸੰਭਾਲੀ ਹੈ ਔਰ ਮੈਂ ਅਕਾਲਪੁਰ ਖੱਗੇ ਅਰਦਾਸ ਕਰਦਾ ਜਿਹੜਾ ਤੁਸੀਂ ਮੇਰੇ 'ਚ ਵਿਸ਼ਵਾਸ ਪ੍ਰਗਟ ਕੀਤਾ ਹੈ ਮੈਂ ਉਸ ਵਿਸ਼ਵਾਸ ਦੇ ਖਰਾ ਉਤਰਨ ਦਾ ਜਿਹੜਾ ਹੈ ਉਹ ਯਤਨ ਕਰੂੰਗਾ ਸਾਥ ਸੰਗਤ ਤੁਸੀਂ ਮੇਰੇ ਨਾਲ ਚੱਲੋਗੇ ਤੁਸੀਂ ਮੈਨੂੰ ਘੋੜਾ ਬਣਾ ਕੇ ਮੈਦਾਨ 'ਚ ਛੱड़ਤਾ ਹੈ ਬਸ ਇੰਨੀ ਅਪੀਲ ਹੈ ਕਿ ਡਹਾ ਨਾ ਪਾਇਓ ਜੇ ਫਿਰ ਭੱਜਿਆ ਨਹੀਂ ਜਾਣਾਗਾ ਕਿਉਂਕਿ ਮੁਕਾਬਲਾ ਬਹੁਤ ਤਕੜਾ ਹੈ ਜੇ ਡਹਾ ਪਾਤਾ ਤੇ ਫਿਰ ਘੋੜੇ ਤੋਂ ਭੱਜਿਆ ਨਹੀਂ ਜਾਣਾ ਫਿਰ ਦੋਸ਼ ਮੈਨੂੰ ਨਾ ਦਿਓ ਜੀ ਵਰਨਾ ਕਾਮਯਾਬੀ ਵਟ ਤੇ ਹੈ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਕੇਵਲ ਸਾਡਾ ਸਰਕਾਰ ਬਣਾਉਣਾ ਮਕਸਦ ਨਹੀਂ ਹੈ ਸਰਕਾਰ ਬਣਾ ਕੇ ਪੰਥ ਦੀ ਸੇਵਾ ਪੰਜਾਬ ਦੀ ਸੇਵਾ ਸਾਡਾ ਮਕਸਦ ਹੈ ਇਹ ਸਾਡਾ ਮਕਸਦ ਹੈ ਰਾਜ ਭਾਗ ਭੋਗਣਾ ਸਾਡਾ ਮਕਸਦ ਹੈ ਔਰ ਅੱਜ ਦੇ ਡੈਲੀਗੇਟ اجلاس ਦੇ ਵਿੱਚ ਮੈਂ ਇਹ ਵੀ ਜਿਹੜਾ ਹੈ ਉਹ ਕਹਿਣਾ ਮੈਂ ਪਹਿਲਾਂ ਵੀ ਕਿਹਾ ਪੰਜ ਮੈਂਬਰੀ ਕਮੇਟੀ ਨੂੰ ਕਿ ਮੈਂ ਜਿੰਨਾ ਚਿਰ ਇਸ ਸੇਵਾ ਤੇ ਰਹੂੰਗਾ ਮੈਂ ਕੋਈ ਇਲੈਕਸ਼ਨ ਕਦੇ ਵੀ ਨਹੀਂ ਲੜਨੀ ਹੈ ਨਾ ਐਮਸੀ ਦੀ ਤੇ ਨਾ ਐਮਪੀ ਦੀ ਨਾ ਪ੍ਰਧਾਨਗੀ ਛੱਡ ਕੇ ਤੇ ਨਾ ਪ੍ਰਧਾਨਗੀ ਤੇ ਹੁੰਦੇ ਆ ਕੋਈ ਵੀ ਨਹੀਂ ਲੜਨੇ ਮੈਂ ਬਿਲਕੁਲ ਨਹੀਂ ਲੜਨੀ ਮੈਂ ਸੱਚੀ ਗੱਲ ਹੈ ਕਿ ਮੈਂ ਮਾਨਸਿਕ ਤੌਰ ਦੇ ਉੱਤੇ ਬਿਲਕੁਲ ਤਿਆਰ ਨਹੀਂ ਸੀ ਮੈਂ ਤਾਂ ਭੈਣ ਜੀ ਨੂੰ ਵੀ ਫੋਨ ਦੇ ਉੱਤੇ ਕਿਹਾ ਸੀ ਸਾਡੇ ਸਤਵੰਤ ਕੌਰ ਜੀ ਨੇ ਮੈਂ ਇਹਨਾਂ ਨੂੰ ਫੋਨ ਤੇ ਕਿਹਾ ਭੈਣ ਜੀ ਤੁਸੀਂ ਬਣ ਜੋ ਥੋੜੇ ਚਿਰ ਬਾਅਦ ਦੇਖ ਲਿਓ ਪਰ ਮੇਰਾ ਖੜਾ ਛੜਾਓ ਇਹ ਮੈਨੂੰ ਕਹਿੰਦੇ ਨਹੀਂ ਮੈਂ ਨਹੀਂ ਬੰਨਾ ਹੈ ਸਾਡੀ ਫੋਨ ਤੇ ਗੱਲਬਾਤ ਹੋਈ ਇਹ ਕਹਿੰਦੇ ਨਹੀਂ ਮੈਂ ਨਹੀਂ ਬੰਨਾ ਹੈ ਔਰ ਸੱਚੀ ਗੱਲ ਦੱਸਾਂ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਝੂਠ ਨਹੀਂ ਬੋਲਦਾ ਮੇਰਾ ਪਰਿਵਾਰ ਵੀ ਮੇਰੇ ਨਾਲ ਨਾਰਾਜ਼ ਹੈ ਕਿ ਤੁਸੀਂ ਕਿਉਂਕਿ ਜੋ ਪਿਛਲੇ 6 ਮਹੀਨੇ ਕੁੱਕੜ ਖੇ ਸਵਾ ਮੇਰੇ ਸਿਰ ਚ ਪਾਈ ਹੈ ਨਾ ਉਹਦੇ ਕਰਕੇ ਮੇਰਾ ਪਰਿਵਾਰ ਕਹਿੰਦਾ ਸੀ ਵੀ ਇਸ ਪੰਗੇ ਚ ਨਹੀਂ ਪੈਣਾ ਔਰ ਮੈਂ ਪੰਥ ਦੀਆਂ ਭਾਵਨਾਵਾਂ ਨੂੰ ਜਿਹੜਾ ਦੇਖਦਿਆਂ ਮੈਂ ਆਪਣੇ ਪ੍ਰਵਾਦੀ رائے ਨੂੰ ਦਰਕਨਾਰ ਕੀਤਾ ਬਿਲਕੁਲ ਬਿਲਕੁਲ ਔਰ ਮੈਂ ਕਹਿਣਾ ਚਾਹੁੰਨਾ ਹੈ ਪਗੋੜੇਦਲ ਨੂੰ ਮੈਂ ਕਹਿਣਾ ਚਾਹੁੰਨਾ ਜਿਹੜੀ ਸਰਦਾਰ ਕੁਲਵਿੰਦਰ ਸਿੰਘ ਜੀ ਕਹਿ ਰਹੇ ਨੇ ਦੋ ਗੱਲਾਂ ਮੈਨੂੰ ਪਤਾ ਲੱਗੀਆਂ ਸੀ ਇੱਕ ਤਾਂ ਪਗੋੜੇਦਲ ਦਾ ਆਗੂ ਕਹਿੰਦਾ ਕਿ ਇਹ ਗ੍ਰੰਥੀ ਹੁੰਦੇ ਆ ਗ੍ਰੰਥੀ ਇਹਨਾਂ ਨੂੰ ਕੀ ਪਤਾ ਹੁੰਦਾ ਪੋਲਿਟਿਕਸ ਦਾ ਗ੍ਰੰਥੀਆਂ ਨੂੰ ਪੋਲਿਟਿਕਸ ਦਾ ਕੀ ਪਤਾ ਹੁੰਦਾ ਤੁਹਾਨੂੰ ਦੱਸਾਂਗੇ ਕਿ ਗ੍ਰੰਥੀਆਂ ਦੀ ਪੋਲਿਟਿਕਸ ਹੁੰਦੀ ਕਿਸ ਤਰ੍ਹਾਂ ਦੀ ਹੈ ਦੂਜਾ ਉਹ ਕਹਿੰਦਾ ਸੀ ਕਿ ਇਸ ਜਥੇਦਾਰ ਨੂੰ ਅਸੀਂ ਲਾਤਾ ਤੇ ਜਥੇਦਾਰੀ ਲੈਣ ਤੋਂ ਬਾਅਦ ਉਹਦੀ ਮਿਆਦ ਜਿਹੜੀ ਆ ਉਹ 1 ਮਹੀਨਾ ਹੁੰਦੀ ਹੈ ਇਹ ਵੀ ਸੁਨੇਹਾ ਮੇਰੇ ਤੱਕ ਪਹੁੰਚਿਆ ਸੀ 1 ਮਹੀਨਾ ਮਿਆਦ ਹੁੰਦੀ ਹੈ ਔਰ ਦੇਖ ਅੱਜ ਪੰਥ ਨੇ ਤੇਰੇ ਤੋਂ ਉੱਪਰ ਲਾ ਜਾ ਕੇ ਮੈਨੂੰ ਖੜਾ ਕਰਤਾ ਪੰਥ ਨੇ ਤੇਰੇ ਸਿਰ ਦੇ ਉੱਤੇ ਬਿਠਾ ਕੇ ਮੈਨੂੰ ਲਿਆ ਕੇ ਖੜਾ ਕਰ ਦਿੱਤਾ ਤੇਰੇ ਸਿਰ ਦੇ ਉੱਤੇ ਪੈਰਾਂ 'ਚ ਨਹੀਂ ਬਿਠਾਇਆ ਤੇਰੇ ਸਿਰ 'ਤੇ ਬਿਠਾਤਾ ਮੈਨੂੰ ਔਰ ਸਾਰਾ ਦਿਨ ਤੇ ਸਾਰੀਆਂ ਰਾਤਾਂ ਤੂੰ ਹੁਣ ਉੱਪਰ ਹੀ ਵੇਖੀ ਜਾਏਂਗਾ ਇਹ ਦੱਸਾਂਗੇ ਕਿ ਗ੍ਰੰਥੀਆਂ ਦੀ ਸਿਆਸਤ ਕੀ ਹੁੰਦੀ ਹੈ